ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਕਰਮਪ੍ਰੀਤ ਕੌਰ, Karam Homoeo Clinic, Malerkotla. ਮੈਂ ਅੱਜ ਦੀ ਇਸ ਵੀਡੀਓ 'ਚ ਹੋਮਿਓਪੈਥੀ ਪ੍ਰਤੀ ਇੱਕ ਮਿੱਥ ਹੈ, ਜੋ ਹੈ ਕਿ ਹੋਮਿਓਪੈਥੀ ਮੈਡੀਸਨਸ ਫੀਵਰ ਔਰ ਕੋਈ ਵੀ ਐਕਿਊਟ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਹੋਮਿਓਪੈਥੀ ਠੀਕ ਨਹੀਂ ਕਰ ਸਕਦੀ ਔਰ ਹੋਮਿਓਪੈਥੀ ਹੌਲੀ-ਹੌਲੀ ਅਸਰ ਕਰਦੀ ਹੈ, ਉਦੋਂ ਤੱਕ ਤਾਂ ਪ੍ਰੋਬਲਮ ਬਹੁਤ ਹੀ ਜ਼ਿਆਦਾ ਵੱਧ ਜਾਂਦੀ ਹੈ। ਐਸਾ ਨਹੀਂ ਹੈ। ਹੋਮਿਓਪੈਥੀ ਮੈਡੀਸਨਸ ਬਹੁਤ ਹੀ ਫਾਸਟ ਐਕਟ ਕਰਦੀਆਂ ਨੇ। ਜਿਵੇਂ ਫੀਵਰ ਦੇ ਕੇਸਿਸ ਨੇ, ਉਹਦੇ ਵਿੱਚ ਬਹੁਤ ਹੀ ਅੱਛਾ ਰਿਜ਼ਲਟ ਮਿਲਦਾ ਹੈ। ਔਰ ਮੈਂ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜਿੰਨੀ ਦੇਰ ਤੱਕ ਤੁਸੀਂ ਹੋਮਿਓਪੈਥੀ ਨੂੰ ਆਪ ਲਿਆ ਨਹੀਂ ਔਰ ਜਾਂ ਆਪਣੀ ਫੈਮਿਲੀ 'ਚ ਤੁਸੀਂ ਲੈ ਕੇ ਨਹੀਂ ਦੇਖਿਆ, ਰਿਜ਼ਲਟ ਨਹੀਂ ਦੇਖਿਆ, ਉਨੀ ਦੇਰ ਤੱਕ ਤੁਸੀਂ ਕਦੀ ਵੀ ਹੋਮਿਓਪੈਥੀ ਨੂੰ ਕੰਡੈਮ ਨਾ ਕਰੋ। ਹੋਮਿਓਪੈਥੀ ਬਹੁਤ ਹੀ ਫਾਸਟ ਐਕਟਿੰਗ ਹੈ। ਔਰ ਮੈਂ ਅੱਜ ਡਿਸਕਸ ਕਰਨਾ ਚਾਹੂੰਗੀ ਬੱਚਿਆਂ ਦੇ ਕੇਸ, ਜਿਵੇਂ ਬੱਚਿਆਂ 'ਚ ਫੀਵਰ ਹੁੰਦਾ ਹੈ, ਕੋਈ ਵੀ ਚੈਸਟ ਕੰਜੈਸ਼ਨ ਹੁੰਦੀ ਹੈ, ਛਾਤੀ ਜਾਮ ਹੋ ਗਈ ਬੱਚਿਆਂ ਦੀ, ਸਕਿਨ ਇਰਪਸ਼ਨਸ ਨੇ। ਔਰ ਮੈਂ ਦੇਖਦੀ ਹਾਂ ਕਿ ਬੱਚੇ ਮੈਡੀਸਨ ਖਾਣਾ ਵੀ ਨਹੀਂ ਚਾਹੁੰਦੇ ਔਰ ਉਹਨਾਂ ਨੂੰ ਬਹੁਤ ਹੀ ਮੁਸ਼ਕਿਲ ਹੁੰਦਾ। ਕਈ ਵਾਰ ਪੇਰੈਂਟਸ ਲਈ ਬਹੁਤ ਹੀ ਟਫ ਹੋ ਜਾਂਦਾ ਕਿ ਬੱਚਾ ਮੈਡੀਸਨ ਵੀ ਨਹੀਂ ਖਾਂਦਾ, ਐਲੋਪੈਥੀ ਡਾਕਟਰ ਕੋਲ ਨਹੀਂ ਜਾਂਦਾ, ਇੰਜੈਕਸ਼ਨ ਤੋਂ ਬਹੁਤ ਡਰਦੇ ਆ ਬੱਚੇ ਔਰ ਪੇਰੈਂਟਸ ਵੀ ਬਹੁਤ ਪਰੇਸ਼ਾਨ ਹੋ ਜਾਂਦੇ ਆ। ਬੱਚੇ ਵੋਮਿਟ ਕਰ ਦਿੰਦੇ ਆ, ਮੈਡੀਸਨਸ ਨਹੀਂ ਖਾਂਦੇ ਔਰ ਬਹੁਤ ਹੀ ਮੁਸ਼ਕਿਲ ਹੋ ਜਾਂਦਾ ਪੇਰੈਂਟਸ ਲਈ ਕਿ ਬੱਚਿਆਂ ਨੂੰ ਕਿਸ ਤਰ੍ਹਾਂ ਠੀਕ ਕੀਤਾ ਜਾਵੇ ਔਰ ਟੈਨਸ਼ਨ ਹੋ ਜਾਂਦੀ ਹੈ, ਪੂਰੀ ਫੈਮਿਲੀ ਅਪਸੈਟ ਹੋ ਜਾਂਦੀ ਹੈ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਰਿਕੁਐਸਟ ਕਰਨੀ ਚਾਹੁੰਦੀ ਹਾਂ ਕਿ ਹੋਮਿਓਪੈਥੀ ਮੈਡੀਸਨਸ ਦਿਓ ਆਪਣੇ ਬੱਚਿਆਂ ਨੂੰ ਔਰ ਡਾਕਟਰ ਦੇ ਨਾਲ ਕੋਆਪਰੇਟ ਕਰੋ। ਜੋ ਪੁੱਛਦੇ ਆ, ਜੋ ਕੁਐਸਚਨਸ ਹੈ, ਇੰਪੋਰਟੈਂਟ ਕੁਐਸਚਨ, ਉਹਨਾਂ ਦੇ ਆਨਸਰ ਦਿਓ। ਔਰ ਬੱਚੇ ਦੇ ਬਿਹੇਵੀਅਰ ਬਾਰੇ ਜਾਂ ਬੱਚਾ ਕੀ ਕਰਦਾ ਹੈ ਜਾਂ ਬੱਚਾ ਬਹੁਤ ਡਰਪੋਕ ਹੈ, ਬਹੁਤ ਦਲੇਰ ਹੈ, ਜੋ ਵੀ ਤੁਹਾਨੂੰ ਡਾਕਟਰ ਪੁੱਛਦੇ ਆ, ਉਹਨਾਂ ਨੂੰ ਸਹੀ ਜਾਣਕਾਰੀ ਦਿਓ। ਔਰ ਹੋਮਿਓਪੈਥੀ ਸੱਚੀ ਹੀ ਬਹੁਤ ਇਫੈਕਟਿਵ ਹੈ। ਬੱਚਿਆਂ ਦੇ ਕੇਸਿਸ ਦੇ ਵਿੱਚ ਤਾਂ ਬਹੁਤ ਹੀ ਵਧੀਆ ਰਿਜ਼ਲਟ ਹੈ। ਔਰ ਤੁਸੀਂ ਬੱਚਿਆਂ ਨੂੰ ਨਾ ਪਰੇਸ਼ਾਨ ਕਰੋ, ਉਹਨਾਂ ਦੇ ਇੰਜੈਕਸ਼ਨ ਲਗਾਉਣੇ, ਉਹਨਾਂ ਨੂੰ ਇੰਨੀ ਇੰਨੀ ਕੌੜੀ ਦਵਾਈ ਦੇਣੀ, ਬੱਚੇ ਨਹੀਂ ਲੈਂਦੇ, ਕਈ ਵਾਰ ਬਹੁਤ ਪਰੇਸ਼ਾਨ ਹੋ ਜਾਂਦੇ ਨੇ ਪੇਰੈਂਟਸ। ਔਰ ਮੈਂ ਸਾਰਿਆਂ ਨੂੰ ਰਿਕੁਐਸਟ ਕਰਨੀ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਹੋਮਿਓਪੈਥੀ ਮੈਡੀਸਨ ਦਿਓ, ਜਿਸ ਨਾਲ ਉਹਨਾਂ ਦਾ ਜੋ ਬਾਰ-ਬਾਰ ਬਿਮਾਰ ਹੋਣਾ ਉਹ ਵੀ ਠੀਕ ਹੋ ਜਾਊਗਾ ਔਰ ਉਹ ਬਹੁਤ ਜਲਦੀ ਰਿਕਵਰ ਕਰਨਗੇ। ਫਸਟ ਟਾਈਮ ਥੋੜ੍ਹਾ ਟਾਈਮ ਲੱਗ ਸਕਦਾ ਉਹਨਾਂ ਦੀ ਮੈਡੀਸਨ ਸਿਲੈਕਸ਼ਨ ਦੇ ਵਿੱਚ, ਲੇਕਿਨ ਜਦੋਂ ਆਪਾਂ ਇੱਕ ਦੋ ਵਾਰੀ ਮੈਡੀਸਨ ਦੇ ਦਿੰਦੇ ਹਾਂ ਤਾਂ ਬੱਚੇ ਨੂੰ ਦੀ ਬਾਡੀ ਰਿਐਕਟ ਕਰਨਾ ਸ਼ੁਰੂ ਕਰ ਦਿੰਦੀ ਹੈ ਔਰ ਡਾਕਟਰ ਵੀ ਬੱਚੇ ਨੂੰ ਸਮਝ ਆਉਂਦੇ ਹੈ ਔਰ ਬਹੁਤ ਹੀ ਅੱਛਾ ਰਿਜ਼ਲਟ ਮਿਲਦਾ ਹੈ। ਆਪ ਜਿੱਥੋਂ ਵੀ ਦਵਾਈ ਲੈ ਸਕਦੇ ਹੋ, ਤੁਸੀਂ ਹੋਮਿਓਪੈਥੀ ਦਵਾਈ ਆਪਣੇ ਬੱਚਿਆਂ ਨੂੰ ਦਿਲਾਓ ਔਰ ਉਹਨਾਂ ਨੂੰ ਤੰਦਰੁਸਤ ਰੱਖੋ। Okay, thank you.